ਅਕਾਲੀ ਸਰਪੰਚ ਦੀ LIVE ਬਦਮਾਸ਼ੀ, ਗਰੀਬ ਪਰਿਵਾਰ ਦੀ ਬੇਰਹਿਮੀ ਨਾਲ ਕੁੱਟਮਾਰ। ਜੀ ਹਾਂ, ਪਟਿਆਲਾ ਤੋਂ ਅਕਾਲੀ ਸਰਪੰਚ ਦੀ ਬਦਮਾਸ਼ੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕੁਝ ਲੋਕ ਸੜਕ ਦੇ ਦੂਜੇ ਕਿਨਾਰੇ ਖੜੇ ਲੋਕਾਂ ਤੇ ਅਚਾਨਕ ਹਮਲਾ ਕਰ ਦਿੰਦੇ ਨੇ। ਹਮਲਾ ਕਰਨ ਵਾਲਿਆਂ ਦੇ ਕੋਲ ਲਾਠੀਆਂ ਅਤੇ ਰੋਡਾਂ ਨੇ। ਦਰਅਸਲ ਮਾਮਲਾ ਪਿੰਡ ਖੇੜਾ ਜੱਟਾਂ ਦੇ ਅਕਾਲੀ ਸਰਪੰਚ ਕੁਲਦੀਪ ਸਿੰਘ ਤੇ ਪਿੰਡ ਦੇ ਹੀ ਇੱਕ ਹੋਰ ਪਰਿਵਾਰ ਦੀ ਤਕਰਾਰ ਦਾ ਸੀ। ਮਾਮਲੇ ਦੇ ਵਿੱਚ ਸੁਲ੍ਹਾ ਕਰਵਾਉਣ ਲਈ ਦੋਵਾਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਸੀ, ਪਰ ਪੀੜਤ ਪੱਖ ਜਦੋਂ ਥਾਣੇ ਜਾਣ ਲਈ ਪਿੰਡ ਦੇ ਬੱਸ ਅੱਡੇ ਤੇ ਪੁੱਜਿਆ ਤਾਂ ਸਰਪੰਚ ਤੇ ਉਸ ਦੇ ਕੁਝ ਸਾਥੀਆਂ ਨੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਇਸੇ ਦੌਰਾਨ ਬੱਸ ਅੱਡੇ ਤੇ ਖੜੇ ਇੱਕ ਹੋਰ ਸ਼ਖਸ ਨੇ ਕੁੱਟਮਾਰ ਦਾ ਇਹ ਵੀਡੀਓ ਬਣਾ ਲਿਆ। ਹਮਲੇ ਦੇ ਵਿੱਚ ਪੀੜਤ ਭਗਵਾਨ ਗਿਰੀ ਅਤੇ ਉਸ ਦਾ ਪੁੱਤਰ ਜ਼ਖਮੀ ਹੋਏ ਨੇ। ਹਮਲੇ ਦੇ ਕਾਰਨ ਭਗਵਾਨ ਗਿਰੀ ਦੀ ਬਾਂਹ ਤੱਕ ਟੁੱਟ ਗਈ ਤੇ ਉਸ ਨੂੰ ਇਲਾਜ ਲਈ ਸਰਕਾਰੀ ਰਾਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਅਸੀਂ ਥਾਣੇ ਜਾਣ ਵਾਸਤੇ ਖੜੇ ਹੀ ਸੀਗੇ ਹਲੇ ਤੇ ਸਾਹਮਣੇ ਉਹਨਾਂ ਨੇ ਕਿਰਪਾਨਾਂ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਆਪਣਾ ਚਾਚਾ ਜ਼ਖਮੀ ਹੋ ਗਿਆ, ਉਹਨਾਂ ਦੀ ਬਾਂਹ ਟੁੱਟ ਗਈ ਜੀ। ਪੂਰੀ ਗੁੰਡਾਗਰਦੀ ਜੀ, ਪਿੰਡ 'ਚ ਬੱਚੇ ਬੱਚੇ ਨੂੰ ਪੁੱਛ ਲਓ ਜੀ, ਪੂਰੀ ਗੁੰਡਾਗਰਦੀ ਕਰਦੇ ਨੇ। ਹਰ ਹਰ ਵਰਗ ਦੁਖੀ ਹੈ, ਹਰ ਗਰੀਬ ਦੁਖੀ ਹੈ ਉਹਨਾਂ ਤੋਂ ਜੀ।
ਨੂੰ ਸੱਸ ਲੈ ਕੱਲ ਗੱਲ ਕਹਿੰਦਾ, ਗੱਲ ਤਾਂ ਹੀ ਖੜੇ ਤੇ ਆਰਾਮ ਨਾਲ ਗੱਲ ਕਾਦੀ ਤੀ, ਸਾਨੂੰ ਤਾਂ ਪਤਾ ਹੀ ਨਹੀਂ ਤਾਂ ਬਸ ਆ ਕੇ ਸਿੱਟ ਲਏ। ਬਸ ਅਸੀਂ ਤਾਂ ਦੇ ਡਾਂਗ ਦੇ ਗਣਾਸੀ ਦੇ ਲੋਹੇ ਦੀ ਰਾੜ, ਸਾਨੂੰ ਕੋਈ ਪਤਾ ਹੀ ਨਹੀਂ ਕੀ ਗਲਤੀ ਕੀ ਬਾਤ।
ਪਿੰਡ ਖੇੜਾ ਜੱਟਾਂ ਦੇ ਪੀੜਤ ਪਰਿਵਾਰ ਵੱਲੋਂ ਲਾਏ ਇਲਜ਼ਾਮਾਂ ਤੇ ਅਕਾਲੀ ਸਰਪੰਚ ਦਾ ਪੱਖ ਜਾਣਨ ਲਈ A B P Sanjha ਨੇ ਸਰਪੰਚ ਦੇ ਭਰਾ ਨਾਲ ਸੰਪਰਕ ਕੀਤਾ, ਪਰ ਉਹਨਾਂ ਨੇ ਇਲਜ਼ਾਮਾਂ ਦੇ ਬਾਰੇ ਕੋਈ ਸਫਾਈ ਨਹੀਂ ਦਿੱਤੀ ਤੇ ਕੱਲ੍ਹ ਤੱਕ ਇੰਤਜ਼ਾਰ ਕਰਨ ਲਈ ਕਿਹਾ।
ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰਬਾਜ਼ੀ ਹੋਈ, ਕਿਸੇ ਜਗ੍ਹਾ ਨੂੰ ਲੈ ਕੇ ਇਹਨਾਂ ਦਾ ਰੌਲਾ ਸੀ, ਜੋ ਐਮ ਐਲ ਆਰ ਵਗੈਰਾ ਤੇ ਡਾਕਟਰੀ ਰਿਕਾਰਡ ਲੈ ਕੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।